ਤੁਸੀਂ ਦੇਖੋ DainikSavera TV, ਮੈਂ ਹਾਂ ਸੰਦੀਪ। ਸੋ ਲੁਧਿਆਣਾ ਵਿਖੇ ਜਿਹੜੀ punjab ਪ੍ਰਦੇਸ਼ ਬੀਜੇਪੀ ਕਾਰਜਕਾਰਨੀ ਮੇਰੇ ਨਾਲ ਮੌਜੂਦ ਹੈ ਇਸ ਟਾਈਮ Som Parkash ਕੇਂਦਰੀ ਮੰਤਰੀ। ਸੋ ਬਾਈ, ਕਿਸ ਤਰ੍ਹਾਂ ਦੇ ਅੱਜ ਪ੍ਰਦੇਸ਼ ਦੀ
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਵਰਕ ਮੀਟਿੰਗ ਹੈਗੀ ਹੈ, ਕੀ ਮੁੱਦੇ ਰਹਿਣਗੇ
ਅੱਜ ਕਾਰਜਕਾਰਨੀ ਦੀ ਮਹੱਤਵਪੂਰਨ ਮੀਟਿੰਗ ਹੋ ਰਹੀ ਹੈ।
ਜੀ?
ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਲਾਈਨ ਤੈਅ ਕੀਤੀ ਜਾਏਗੀ ਔਰ ਪ੍ਰਸਤਾਵ ਪਾਸ ਕੀਤੇ ਜਾਣਗੇ ਔਰ ਜੋ ਸੈਂਟਰ ਸਰਕਾਰ ਬਣੀ ਹੈ, ਉਹਦੀ ਵਧਾਈ ਵੀ ਹੈ ਔਰ ਅੱਗੇ ਲਈ ਰਣਨੀਤੀ ਤਿਆਰ ਕੀਤੀ ਜਾਏਗੀ।
ਕੱਲ ਬਾਈ ਇਲੈਕਸ਼ਨ ਰਿਜ਼ਲਟ ਆਣਾ ਹੈ, ਹੁਣ ਅੱਗੇ ਕਾਰਪੋਰੇਸ਼ਨ ਇਲੈਕਸ਼ਨ ਵੀ, ਹੋਰ ਵੀ ਇਲੈਕਸ਼ਨ ਨੇ, ਕਿਵੇਂ ਸਮਝਦੇ?
ਕੱਲ ਕਿਸ ਤਰ੍ਹਾਂ ਦੇ
ਜੋ ਆਏਗਾ ਰਿਜ਼ਲਟ, ਬਾਅਦ 'ਚ ਗੱਲ ਕਰਾਂਗੇ।
ਲੱਗ ਰਿਹਾ ਵੀ ਕਾਫੀ ਮਿਹਨਤ ਕੀਤੀ ਬਾਈ ਇਲੈਕਸ਼ਨ ਦੇ ਵਿੱਚ ਵੀ ਇਹ ਬਿਲਕੁਲ ਜਿੱਤੂਗਾ ਬੀਜੇਪੀ ਦਾ ਉਮੀਦਵਾਰ ਸ਼ੀਤਲ ਅੰਗੁਰਾਲ?
ਬਿਲਕੁਲ, ਬਿਲਕੁਲ, ਜਿੱਤੇਗੀ, ਜਿੱਤੇਗੀ।
ਠੀਕ ਹੈ ਜੀ। ਸੋ ਇਹ ਸਨ ਸ਼ੀਤਲ ਕੇਂਦਰੀ ਮੰਤਰੀ Som Parkash ਦਾ ਸੀ ਕਿ ਅੱਜ ਵਿਸਤਾਰਤ ਜਿਹੜੀ ਪ੍ਰਦੇਸ਼ ਦੀ ਕਾਰਜਕਾਰਨੀ ਮੈਡਮ ਵਿਜੇ ਸਪੈਸ਼ਲ ਵਿਸ਼ੇ ਤੌਰ ਤੇ ਪਹੁੰਚੇ ਤੇ ਕਿਤੇ ਨਾ ਕਿਤੇ ਭਾਜਪਾ ਦੇ ਜਲੰਧਰ ਜਿਮਨੀ ਚੋਣ ਤੋਂ ਉਮੀਦਵਾਰ ਸ਼ੀਤਲ ਅੰਗੁਰਾਲ ਦੀ ਜਿੱਤ ਦਾ ਵੀ ਕਿਤੇ ਨਾ ਕਿਤੇ ਦਾਅਵਾ ਕਰ ਰਿਹਾ ਹੈ। ਤੁਸੀਂ ਦੇਖੋ DainikSavera TV, ਮੈਂ ਹਾਂ ਸੰਦੀਪ। ਸੋ ਲੁਧਿਆਣਾ ਵਿਖੇ ਜਿਹੜੀ punjab ਪ੍ਰਦੇਸ਼ ਬੀਜੇਪੀ ਕਾਰਜਕਾਰਨੀ ਮੇਰੇ ਨਾਲ ਮੌਜੂਦ ਹੈ ਇਸ ਟਾਈਮ Som Parkash ਕੇਂਦਰੀ ਮੰਤਰੀ। ਸੋ ਬਾਈ, ਕਿਸ ਤਰ੍ਹਾਂ ਦੇ ਅੱਜ ਪ੍ਰਦੇਸ਼ ਦੀ
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਵਰਕ ਮੀਟਿੰਗ ਹੈਗੀ ਹੈ, ਕੀ ਮੁੱਦੇ ਰਹਿਣਗੇ
ਅੱਜ ਕਾਰਜਕਾਰਨੀ ਦੀ ਮਹੱਤਵਪੂਰਨ ਮੀਟਿੰਗ ਹੋ ਰਹੀ ਹੈ।
ਜੀ?
ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਲਾਈਨ ਤੈਅ ਕੀਤੀ ਜਾਏਗੀ ਔਰ ਪ੍ਰਸਤਾਵ ਪਾਸ ਕੀਤੇ ਜਾਣਗੇ ਔਰ ਜੋ ਸੈਂਟਰ ਸਰਕਾਰ ਬਣੀ ਹੈ, ਉਹਦੀ ਵਧਾਈ ਵੀ ਹੈ ਔਰ ਅੱਗੇ ਲਈ ਰਣਨੀਤੀ ਤਿਆਰ ਕੀਤੀ ਜਾਏਗੀ।
ਕੱਲ ਬਾਈ ਇਲੈਕਸ਼ਨ ਰਿਜ਼ਲਟ ਆਣਾ ਹੈ, ਹੁਣ ਅੱਗੇ ਕਾਰਪੋਰੇਸ਼ਨ ਇਲੈਕਸ਼ਨ ਵੀ, ਹੋਰ ਵੀ ਇਲੈਕਸ਼ਨ ਨੇ, ਕਿਵੇਂ ਸਮਝਦੇ?
ਕੱਲ ਕਿਸ ਤਰ੍ਹਾਂ ਦੇ
ਜੋ ਆਏਗਾ ਰਿਜ਼ਲਟ, ਬਾਅਦ 'ਚ ਗੱਲ ਕਰਾਂਗੇ।
ਲੱਗ ਰਿਹਾ ਵੀ ਕਾਫੀ ਮਿਹਨਤ ਕੀਤੀ ਬਾਈ ਇਲੈਕਸ਼ਨ ਦੇ ਵਿੱਚ ਵੀ ਇਹ ਬਿਲਕੁਲ ਜਿੱਤੂਗਾ ਬੀਜੇਪੀ ਦਾ ਉਮੀਦਵਾਰ ਸ਼ੀਤਲ ਅੰਗੁਰਾਲ?
ਬਿਲਕੁਲ, ਬਿਲਕੁਲ, ਜਿੱਤੇਗੀ, ਜਿੱਤੇਗੀ।
ਠੀਕ ਹੈ ਜੀ। ਸੋ ਇਹ ਸਨ ਸ਼ੀਤਲ ਕੇਂਦਰੀ ਮੰਤਰੀ Som Parkash ਦਾ ਸੀ ਕਿ ਅੱਜ ਵਿਸਤਾਰਤ ਜਿਹੜੀ ਪ੍ਰਦੇਸ਼ ਦੀ ਕਾਰਜਕਾਰਨੀ ਮੈਡਮ ਵਿਜੇ ਸਪੈਸ਼ਲ ਵਿਸ਼ੇ ਤੌਰ ਤੇ ਪਹੁੰਚੇ ਤੇ ਕਿਤੇ ਨਾ ਕਿਤੇ ਭਾਜਪਾ ਦੇ ਜਲੰਧਰ ਜਿਮਨੀ ਚੋਣ ਤੋਂ ਉਮੀਦਵਾਰ ਸ਼ੀਤਲ ਅੰਗੁਰਾਲ ਦੀ ਜਿੱਤ ਦਾ ਵੀ ਕਿਤੇ ਨਾ ਕਿਤੇ ਦਾਅਵਾ ਕਰ ਰਿਹਾ ਹੈ। ਤੁਸੀਂ ਦੇਖੋ DainikSavera TV, ਮੈਂ ਹਾਂ ਸੰਦੀਪ। ਸੋ ਲੁਧਿਆਣਾ ਵਿਖੇ ਜਿਹੜੀ punjab ਪ੍ਰਦੇਸ਼ ਬੀਜੇਪੀ ਕਾਰਜਕਾਰਨੀ ਮੇਰੇ ਨਾਲ ਮੌਜੂਦ ਹੈ ਇਸ ਟਾਈਮ Som Parkash ਕੇਂਦਰੀ ਮੰਤਰੀ। ਸੋ ਬਾਈ, ਕਿਸ ਤਰ੍ਹਾਂ ਦੇ ਅੱਜ ਪ੍ਰਦੇਸ਼ ਦੀ
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਵਰਕ ਮੀਟਿੰਗ ਹੈਗੀ ਹੈ, ਕੀ ਮੁੱਦੇ ਰਹਿਣਗੇ
ਅੱਜ ਕਾਰਜਕਾਰਨੀ ਦੀ ਮਹੱਤਵਪੂਰਨ ਮੀਟਿੰਗ ਹੋ ਰਹੀ ਹੈ।
ਜੀ?
ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਲਾਈਨ ਤੈਅ ਕੀਤੀ ਜਾਏਗੀ ਔਰ ਪ੍ਰਸਤਾਵ ਪਾਸ ਕੀਤੇ ਜਾਣਗੇ ਔਰ ਜੋ ਸੈਂਟਰ ਸਰਕਾਰ ਬਣੀ ਹੈ, ਉਹਦੀ ਵਧਾਈ ਵੀ ਹੈ ਔਰ ਅੱਗੇ ਲਈ ਰਣਨੀਤੀ ਤਿਆਰ ਕੀਤੀ ਜਾਏਗੀ।
ਕੱਲ ਬਾਈ ਇਲੈਕਸ਼ਨ ਰਿਜ਼ਲਟ ਆਣਾ ਹੈ, ਹੁਣ ਅੱਗੇ ਕਾਰਪੋਰੇਸ਼ਨ ਇਲੈਕਸ਼ਨ ਵੀ, ਹੋਰ ਵੀ ਇਲੈਕਸ਼ਨ ਨੇ, ਕਿਵੇਂ ਸਮਝਦੇ?
ਕੱਲ ਕਿਸ ਤਰ੍ਹਾਂ ਦੇ
ਜੋ ਆਏਗਾ ਰਿਜ਼ਲਟ, ਬਾਅਦ 'ਚ ਗੱਲ ਕਰਾਂਗੇ।
ਲੱਗ ਰਿਹਾ ਵੀ ਕਾਫੀ ਮਿਹਨਤ ਕੀਤੀ ਬਾਈ ਇਲੈਕਸ਼ਨ ਦੇ ਵਿੱਚ ਵੀ ਇਹ ਬਿਲਕੁਲ ਜਿੱਤੂਗਾ ਬੀਜੇਪੀ ਦਾ ਉਮੀਦਵਾਰ ਸ਼ੀਤਲ ਅੰਗੁਰਾਲ?
ਬਿਲਕੁਲ, ਬਿਲਕੁਲ, ਜਿੱਤੇਗੀ, ਜਿੱਤੇਗੀ।
ਠੀਕ ਹੈ ਜੀ। ਸੋ ਇਹ ਸਨ ਸ਼ੀਤਲ ਕੇਂਦਰੀ ਮੰਤਰੀ Som Parkash ਦਾ ਸੀ ਕਿ ਅੱਜ ਵਿਸਤਾਰਤ ਜਿਹੜੀ ਪ੍ਰਦੇਸ਼ ਦੀ ਕਾਰਜਕਾਰਨੀ ਮੈਡਮ ਵਿਜੇ ਸਪੈਸ਼ਲ ਵਿਸ਼ੇ ਤੌਰ ਤੇ ਪਹੁੰਚੇ ਤੇ ਕਿਤੇ ਨਾ ਕਿਤੇ ਭਾਜਪਾ ਦੇ ਜਲੰਧਰ ਜਿਮਨੀ ਚੋਣ ਤੋਂ ਉਮੀਦਵਾਰ ਸ਼ੀਤਲ ਅੰਗੁਰਾਲ ਦੀ ਜਿੱਤ ਦਾ ਵੀ ਕਿਤੇ ਨਾ ਕਿਤੇ ਦਾਅਵਾ ਕਰ ਰਿਹਾ ਹੈ। ਤੁਸੀਂ ਦੇਖੋ DainikSavera TV, ਮੈਂ ਹਾਂ ਸੰਦੀਪ। ਸੋ ਲੁਧਿਆਣਾ ਵਿਖੇ ਜਿਹੜੀ punjab ਪ੍ਰਦੇਸ਼ ਬੀਜੇਪੀ ਕਾਰਜਕਾਰਨੀ ਮੇਰੇ ਨਾਲ ਮੌਜੂਦ ਹੈ ਇਸ ਟਾਈਮ Som Parkash ਕੇਂਦਰੀ ਮੰਤਰੀ। ਸੋ ਬਾਈ, ਕਿਸ ਤਰ੍ਹਾਂ ਦੇ ਅੱਜ ਪ੍ਰਦੇਸ਼ ਦੀ
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਵਰਕ ਮੀਟਿੰਗ ਹੈਗੀ ਹੈ, ਕੀ ਮੁੱਦੇ ਰਹਿਣਗੇ
ਅੱਜ ਕਾਰਜਕਾਰਨੀ ਦੀ ਮਹੱਤਵਪੂਰਨ ਮੀਟਿੰਗ ਹੋ ਰਹੀ ਹੈ।
ਜੀ?
ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਲਾਈਨ ਤੈਅ ਕੀਤੀ ਜਾਏਗੀ ਔਰ ਪ੍ਰਸਤਾਵ ਪਾਸ ਕੀਤੇ ਜਾਣਗੇ ਔਰ ਜੋ ਸੈਂਟਰ ਸਰਕਾਰ ਬਣੀ ਆ, ਉਹਦੀ ਵਧਾਈ ਵੀ ਹੈ ਔਰ ਅੱਗੇ ਲਈ ਰਣਨੀਤੀ ਤਿਆਰ ਕੀਤੀ ਜਾਏਗੀ।
ਕੱਲ ਬਾਈ ਇਲੈਕਸ਼ਨ ਰਿਜ਼ਲਟ ਆਣਾ ਹੈ, ਹੁਣ ਅੱਗੇ ਕਾਰਪੋਰੇਸ਼ਨ ਇਲੈਕਸ਼ਨ ਵੀ, ਹੋਰ ਵੀ ਇਲੈਕਸ਼ਨ ਨੇ, ਕਿਵੇਂ ਸਮਝਦੇ?
ਕੱਲ੍ਹ ਕਿਸ ਤਰ੍ਹਾਂ ਦੇ
ਜੋ ਆਏਗਾ ਰਿਜ਼ਲਟ, ਬਾਅਦ 'ਚ ਗੱਲ ਕਰਾਂਗੇ।
ਲੱਗ ਰਿਹਾ ਵੀ ਕਾਫੀ ਮਿਹਨਤ ਕੀਤੀ ਬਾਈ ਇਲੈਕਸ਼ਨ ਦੇ ਵਿੱਚ ਵੀ ਇਹ ਬਿਲਕੁਲ ਜਿੱਤੂਗਾ ਬੀਜੇਪੀ ਦਾ ਉਮੀਦਵਾਰ ਸ਼ੀਤਲ ਅੰਗੁਰਾਲ।
ਬਿਲਕੁਲ ਬਿਲਕੁਲ ਜਿੱਤੇਗੀ, ਜਿੱਤੇਗੀ।
ਠੀਕ ਹੈ ਜੀ। ਸੋ ਇਹ ਸਨ ਸ਼ੀਤਲ ਕੇਂਦਰੀ ਮੰਤਰੀ Som Parkash ਨੇ ਦੱਸਿਆ ਕਿ ਅੱਜ ਵਿਸਤਾਰਤ ਜਿਹੜੀ ਪ੍ਰਦੇਸ਼ ਦੀ ਕਾਰਜਕਾਰਨੀ ਮੈਡਮ ਵਿਜੇ ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਕਿਤੇ ਨਾ ਕਿਤੇ ਭਾਜਪਾ ਦੇ ਜਲੰਧਰ ਜਿਮਨੀ ਚੋਣ ਤੋਂ ਉਮੀਦਵਾਰ ਸ਼ੀਤਲ ਅੰਗੁਰਾਲ ਦੀ ਜਿੱਤ ਦਾ ਵੀ ਕਿਤੇ ਨਾ ਕਿਤੇ ਦਾਅਵਾ ਕਰ ਰਹੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।